ਕਾਫੀ ਸਮੇਂ ਤੋਂ Nabha 'ਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਛੇ ਔਰਤਾਂ ਦੇ ਗਿਰੋਹ ਨੂੰ Police ਨੇ ਗ੍ਰਿਫਤਾਰ ਕਰ ਲਿਆ ਹੈ। ਮਲੇਰਕੋਟਲਾ ਤੋਂ ਆਈਆਂ ਇਹ ਸਾਰੀਆਂ ਔਰਤਾਂ ਦਿਨ ਦਿਹਾੜੇ ਬੰਦ ਪਏ ਮਕਾਨਾਂ ਨੂੰ ਨਿਸ਼ਾਨਾ ਬਣਾਉਂਦੀਆਂ ਸਨ। ਪਿਛਲੇ ਦਿਨੀ ਵਾਰਡ ਨੰਬਰ ਬਾਈ ਦੇ ਇੱਕ ਘਰ ਚੋਂ ਜਦੋਂ ਇਹ ਔਰਤਾਂ ਤਾਲੇ ਤੋੜ ਕੇ ਚੋਰੀ ਕਰਨ ਲੱਗੀਆਂ ਤਾਂ ਪੰਕਜ ਨਾਮੀ ਮੁਹੱਲਾ ਵਾਸੀ ਦੇ ਰੌਲਾ ਪਾਉਣ ਤੇ ਇਹਨਾਂ ਚੋਂ ਦੋ ਔਰਤਾਂ ਨੂੰ ਕਾਬੂ ਕਰ ਲਿਆ ਗਿਆ, ਜਦਕਿ ਬਾਕੀ ਚਾਰ ਨੂੰ Police ਨੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਗ੍ਰਿਫਤਾਰ ਕਰ ਲਿਆ ਹੈ।
ਉਹਦੇ ਵਿੱਚ ਕੁਝ ਅਣਪਛਾਤੀਆਂ ਸੱਤ ਅੱਠ ਲੇਡੀਜ਼ ਕਈ ਦਿਨਾਂ ਤੋਂ ਫਿਰਦੀਆਂ ਸੀ, ਗੌਰ ਕਿਸੇ ਨੇ ਕੀਤੀ ਨਹੀਂ। ਤੇ ਜਿੱਦਣ ਉਹਨਾਂ ਨੇ ਪਾੜ ਲਾਇਆ, ਸਾਡੇ ਪੁਸ਼ਪਿੰਦਰ ਸ਼ਰਮਾ ਜੀ ਦਾ ਘਰ ਹੈ ਉੱਥੇ, ਉਹ ਕਾਫੀ ਵੱਡੇ ਪੇਚਕਸ ਨਾਲ ਤੋੜ ਕੇ ਉਹਨਾਂ ਨੇ ਅੰਦਰੋਂ ਭਾਂਡੇ ਭੁੰਡੇ ਚੋਰੀ ਕਰਕੇ ਅਸੀਂ ਚੜ੍ਹ ਕੇ ਉਤਾਰੀਆਂ। ਤੇ ਅਸੀਂ ਬੰਦੇ ਘੱਟ ਹੋਣ ਕਾਰਨ ਸਾਡੇ ਹੱਥ 'ਚ ਦੋ ਲੇਡੀਜ਼ ਆ ਗਈਆਂ, ਜਿਨ੍ਹਾਂ ਕੋਲ ਤੇਜ਼ ਤੇਜ਼ਧਾਰ ਹਥਿਆਰ ਵੀ ਸੀ।
ਜਿਨ੍ਹਾਂ ਨੂੰ ਦੋ ਨੂੰ ਤਾਂ ਮੌਕੇ ਤੇ ਕਾਬੂ ਕਰ ਲਿਆ, ਬਾਅਦ ਦੇ ਵਿੱਚ ਚਾਰ ਅਸੀਂ ਸ਼ਹਿਰ ਚੋਂ ਫੇਰ ਕਵਰ ਕਰ ਲਈਆਂ। ਜਿਹੜੀਆਂ ਕੁੱਲ ਛੇ ਔਰਤਾਂ ਸੀਗੀਆਂ, ਉਹਨਾਂ ਤਿੰਨ ਔਰਤਾਂ, ਚਾਰ ਔਰਤਾਂ ਤੋਂ ਵੀ ਇੱਕ ਕੋਲੋਂ ਅਸੀਂ ਭਾਂਡੇ ਹੈਵੀ ਮਾਤਰਾ ਵਿੱਚ ਬਰਾਮਦ ਕੀਤੇ ਨੇ, ਨਰਿੰਦਰ ਭ- ਸ਼ਰਮਾ ਜੀ ਦੇ ਘਰੋਂ ਚੋਰੀ ਹੋਏ। ਇਹ ਅੱਗੇ ਹੁਣ ਅੱਜ Police ਰਿਮਾਂਡ ਲੈਤਾ ਜੀ ਉਨੱਤੀ ਤੱਕ, ਅੱਗੇ ਇਹਨਾਂ ਦੀ ਪੜਤਾਲ ਕਰਦੇ ਆ ਹੋਰ ਜੇ ਇਹਨਾਂ ਨੇ ਹੋਰ ਕੋਈ ਕੰਮ ਕੀਤਾ ਹੋਊਗਾ ਕੋਈ। ਨਹੀਂ, ਪਹਿਲਾਂ ਹਲੇ ਕੋਈ ਨਹੀਂ, ਇਹਨਾਂ ਥਾਣੇ ਤੋਂ ਪਤਾ ਕੀਤਾ ਜਾਊਗਾ, ਕਿਉਂਕਿ ਇਹ ਮਲੇਰਕੋਟਲੇ ਦੇ ਰਹਿਣ ਵਾਲੀਆਂ ਨੇ। ਜਿੱਥੇ ਰਹਿਣ ਵਾਲੀਆਂ ਨੇ ਉੱਥੇ ਅਸੀਂ ਆਪਦੇ ਕਾਗਜ਼ੀ ਪੱਤਰੀ ਵਿਹਾਰ ਕਰਕੇ ਉੱਥੋਂ ਪਤਾ ਕੀਤਾ ਵੀ ਅੱਗੇ।
ਫਿਲਹਾਲ Police ਉਕਤ ਔਰਤਾਂ ਦਾ ਦੋ ਦਿਨਾਂ ਰਿਮਾਂਡ ਹਾਸਲ ਕਰਕੇ ਪੁੱਛ ਪੜਤਾਲ ਕਰ ਰਹੀ ਹੈ। Nabha ਤੋਂ ਰਾਹੁਲ ਖੁਰਾਨਾ, Jagbani ਟੀਵੀ।